ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਦੇਹਾਂ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਉਹਨਾਂ ਵੱਲੋਂ ਚਲਾਈ ਗਈ ਮਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਅੱਜ ਮਿਤੀ 5 4 25 ਨੂੰ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਕਟੜਾ ਸ਼ੇਰ ਸਿੰਘ ਮਾਰਕੀਟ ਵਿੱਚ ਗਣੇਸ਼ ਫਾਰਮਾ ਨਾਂ ਦੀ ਦੁਕਾਨ ਦੇ ਉੱਤੇ ਇਨਸਪੈਕਸ਼ਨ ਕੀਤੀ ਗਈ ਇਨਸਪੈਕਸ਼ਨ ਦੌਰਾਨ ਨਸ਼ੇ ਦੇ ਦੁਰਵਰਤੋਂ ਕੀਤੀਆਂ ਜਾਣ ਵਾਲੀਆਂ ਕੋਈ ਦਵਾਈਆਂ ਮਿਲਿਆ ਉਸ ਉਪਰੰਤ ਮੁਖਬਰੇ ਖਾਸ ਦੀ ਇਤਲਾਹ ਤੇ ਉਹਨਾਂ ਦੇ ਇੱਕ ਗੋਡਾਊਨ ਤੇ ਰੇਡ ਕੀਤੀ ਗਈ ਜੋ ਕਿ ਬਿਨਾਂ ਲਾਇਸੈਂਸੀ ਜਿਸ ਵਿੱਚੋਂ 148000 148000 800 ਕੈਪਸੂਲ ਬਰਾਮਦ ਕੀਤੇ ਗਏ ਨਸ਼ੇ ਦੇ ਤੌਰ ਤੇ ਜੋ ਦੁਰਵਰਤੋਂ ਕੀਤੀ ਜਾਂਦੀ ਹੈ ਜਿਨ੍ਹਾਂ ਦੀ ਨਾ ਹੀ ਉਸ ਦੁਕਾਨ ਦੇ ਉੱਤੇ ਕੋਈ ਲਾਇਸੈਂਸ ਸੀ ਤੇ ਨਾਲ ਹੀ 151200 ਗੋਲੀਆਂ ਵੀ ਜ਼ਬਤ ਕੀਤੀਆਂ ਗਈਆਂ ਇਹਨਾਂ ਦਵਾਈਆਂ ਦਾ ਮਾਲਕ ਅਮਿਤ ਕੁਮਾਰ ਕੋਈ ਵੀ ਰਿਕਾਰਡ ਨਹੀਂ ਦਿਖਾ ਪਾਇਆ ਇਹਨਾਂ ਦਵਾਈਆਂ ਦੀ ਕੁੱਲ ਕੀਮਤ ਲਗਭਗ 69 ਲੱਖ ਰੁਪਇਆ ਹੈ ਟੀਮ ਵਿੱਚ ਪੁਲਿਸ ਵੱਲੋਂ ਵੀ ਬਹੁਤ ਸਹਿਯੋਗ ਦਿੱਤਾ ਗਿਆ ਜਿਸ ਵਿੱਚ ACP ਸਾਹਿਬ ਖੁਦ ACP ਸੈਂਟਰਲ ਜਸਪਾਲ ਸਿੰਘ ਜੀ ਖੁਦ ਹਾਜ਼ਰ ਹੋਏ ਤੇ ਉਹਨਾਂ ਦੀ ਟੀਮ ਨੇ ਸਾਨੂੰ ਬਹੁਤ ਸਪੋਰਟ ਕੀਤੀ ਪੰਜਾਬ ਸਰਕਾਰ ਨੇ ਜੋ ਨਸ਼ਿਆਂ ਦੇ ਖਿਲਾਫ ਅਭਿਆਨ ਸ਼ੁਰੂ ਕੀਤਾ ਹੈ ਜੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਅੱਜ ਅਮਰਸਾ ਦੇ ਵਿੱਚ ਕਮਿਸ਼ਨਰੇਟ ਪੁਲਿਸ ਅਤੇ ਡਰੱਗ ਡਿਪਾਰਟਮੈਂਟਸ ਨੇ ਸਾਂਝਾ ਆਪਰੇਸ਼ਨ ਕਰਦੇ ਹੋਏ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿੱਥੇ ਸਾਡੇ ਡਰੱਗ ਜਿਹੜੇ ਡਿਪਾਰਟਮੈਂਟ ਦੇ ਜੈਜਲੇ ਜ਼ਿਲ੍ਹਾ ਲਾਇਸੈਂਸ ਅਥਾਰਟੀ ਮਿਸਟਰ ਕੁਲਵਿੰਦਰ ਸਿੰਘ ਜੀ ਤੇ ਸ਼੍ਰੀਮਤੀ ਬਬਲੀਨ ਕੋਟ ਜਿਹੜੇ ਸਾਡੇ ਡਰੱਗ ਇਨਸਪੈਕਟਰ ਹੈ ਇਹਨਾਂ ਦੇ ਨਾਲ ਰਲ ਕੇ ਸਾਡੀ ਈ ਡਿਵੀਜ਼ਨ ਦੀ ਪੁਲਿਸ ਜਿਹੜੀ ਹੈ ਸਾਂਝੇ ਆਪਰੇਸ਼ਨ ਦੇ ਤਹਿਤ ਅਸੀਂ ਇੱਕ ਜਿਹੜੀ ਰਿਕਵਰੀ ਕੀਤੀ ਹੈ ਅਮਿਤ ਕੁਮਾਰ ਜੋ ਗਣੇਸ਼ ਫਾਰਮਾ ਕਟਰਾ ਸੀ ਇਹ ਸਿੰਘ ਦੀ ਦੁਕਾਨ ਹੈ ਉਨੇ ਉੱਪਰ ਇੱਕ ਡਾਊਨ ਬਣਾਇਆ ਸੀਗਾ ਜਿਹਦੇ ਕੋਲ ਕੋਈ ਲਾਇਸੈਂਸ ਵੀ ਨਹੀਂ ਸੀਗਾ ਜੋ ਗੋਡਾਉਨ ਦੀ ਜੋ ਸਰਚ ਕੀਤੀ ਗਈ ਤੇ ਉਹਦੇ ਵਿੱਚੋਂ 1 ਲੱਖ 4800 ਤੇ 800 ਜੋ ਪ੍ਰੈਗਲਾ ਬਿੰਦੀਆਂ ਕੈਪਸੂਲ ਨੇ ਉਹ ਬਰਾਮਦ ਹੋਏ ਇਸ ਤੋਂ ਇਲਾਵਾ ਜੋ ਪੇਨ ਕਲਰ ਲਗ ਲਗ ਜੋ ਪਾਬੰਦੀ ਛੁਦਾ ਹੈ ਉਹ 1 ਲੱਖ 52200 ਇਹ ਟੈਬਲੇਟਸ ਜਿਹੜੀਆਂ ਬਰਾਮਦ ਹੋਈਆਂ ਤੇ ਜੋ ਇਹਨਾਂ ਜਿਹੜੀ ਰਿਕਵਰੀ ਹੋਈ ਹੈ ਇਹਦੀ ਜਿਹੜੀ ਕੀਮਤ ਬੰਦੀ ਹੈ 69 ਲੱਖ ਰੁਪਇਆ ਬਣਦੀ ਹੈ ਇਸ ਤਾਂ ਇਹ ਬਹੁਤ ਵੱਡੀ ਜਿਹੜੀ ਰਿਕਵਰੀ ਹੈ ਬਹੁਤ ਵੱਡੀ ਕਾਮਯਾਬੀ ਹੈ ਇਹਦੇ ਵਿੱਚ ਡਰਗ ਡਿਪਾਰਟਮੈਂਟ ਦਾ ਖਾਸ ਰੋਲ ਰਿਹਾ ਹੈ ਇਹਨਾਂ ਦੀ ਹੀ ਇਨਫਰਮੇਸ਼ਨ ਸੀਗੀ ਉਹਦੇ ਤਹਾ ਦੇ ਕਾਰਵਾਈ ਕਰਦੇ ਆ ਸੀ ਜਿਹੜਾ ਇਹ ਰਿਕਵਰੀ ਕੀਤੀ ਹੈ ਤੇ ਇਹਦੇ ਵਿੱਚ ਜਿਹੜਾ ਅਮਿਤ ਕੁਮਾਰ ਆ ਉਹਨੂੰ ਅਰੈਸਟ ਕਰ ਲਿਆ ਹੈ ਫਰਮਾਨ ਦਾ ਅਧਿਕਾਰਤਾ ਗਿਆ 19 ਨੰਬਰ ਮਕਦਮਾ ਹੈ ਇਹ ਅੰਡਰ ਸੈਕਸ਼ਨ 188 ਆਈਪੀਸੀ ਤੇ 13 ਸੀ ਐਡ ਰੈਡ ਵਿਦ 62 ਜੋ ਡਰਗਸ ਐਂਡ ਕੋਸਮੈਟਿਕ ਜਿਹੜਾ ਥਾਣਾ ਕਤਵਾਲੀ ਇਹਦੇ ਦਰਜ ਕਰ ਲਿਆ ਹੈ ਤੇ ਇਹ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ ਇਹਦੇ ਜਿਹੜੇ ਬੈਕਵਰਡ ਅਤੇ ਫਾਰਵਰਡ ਲਿੰਕ ਜਿਹੜੇ ਉਹ ਵੀ ਸਟੈਬਿਸ਼ ਕੀਤੇ ਜਾਣਗੇ ਤੇ ਅੱਗੇ ਹੋਰ ਕਵਰੀ ਹੋਣ ਦੀ ਵੀ ਸਾਨੂੰ ਆਸ ਹੈ